ਅਕਸਰ ਆਪਾਂ ਦੇਖਦੇ ਹਾਂ ਕਿ ਜਦੋਂ ਕਦੇ ਪਤੀ ਪਤਨੀ ਦੇ ਵਿੱਚ ਕੋਈ ਵਿਵਾਦ ਪੈਦਾ ਹੋ ਜਾਵੇ, ਤਾਂ ਇਸ ਤੋਂ ਬਾਅਦ ਜੋ ਬੱਚੇ ਹੁੰਦੇ ਨੇ, ਉਹਨਾਂ ਦੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਐਸੀਆਂ ਘਟਨਾਵਾਂ ਘਟਦੀਆਂ ਨੇ ਕਿ ਬੰਦਾ ਸੋਚ ਵੀ ਨਹੀਂ ਸਕਦਾ। ਅੱਜ ਦੀ ਇਸੇ ਤਰ੍ਹਾਂ ਦੀ ਇੱਕ ਘਟਨਾ ਗੀ। ਇੱਕ ਪਰਿਵਾਰ ਜੋ ਕਿ ਪਹਿਲਾਂ ਤਾਂ ਬਹੁਤ ਖੁਸ਼ੀ-ਖੁਸ਼ੀ ਰਹਿ ਰਿਹਾ ਸੀ, ਇਸ ਤੋਂ ਬਾਅਦ ਉਸ ਪਰਿਵਾਰ ਦੇ ਵਿੱਚ ਇੱਕ ਐਸੀ ਦਰਾਰ ਪਈ, ਪਤੀ ਪਤਨੀ ਫੈਸਲਾ ਕਰਦੇ ਨੇ ਕਿ ਆਪਾਂ ਦੋਨੋਂ ਜਾਣੇ ਵੱਖ ਰਹਾਂਗੇ। ਇਸ ਤੋਂ ਬਾਅਦ ਬੇਟੀ ਆਪਣੀ ਮਾਂ ਦੇ ਨਾਲ ਰਹਿਣਾ ਸ਼ੁਰੂ ਕਰ ਦਿੰਦੀ ਆ ਅਤੇ ਜੋ ਬੇਟਾ ਹੁੰਦਾ, ਉਹ ਆਪਣੇ ਪਿਤਾ ਦੇ ਨਾਲ ਰਹਿਣਾ ਸ਼ੁਰੂ ਕਰ ਦਿੰਦਾ ਅਤੇ ਉਹ ਇਹ ਵੀ ਫੈਸਲਾ ਕਰਦੇ ਨੇ ਕਿ ਜਦੋਂ ਬੇਟੀ ਦਾ ਮਨ ਚਾਹੇ, ਉਹ ਆਪਣੇ ਪਿਤਾ ਨੂੰ ਮਿਲ ਸਕਦੀ ਹੈ ਅਤੇ ਬੇਟੇ ਦਾ ਮਨ ਚਾਹੇ, ਉਹ ਆਪਣੀ ਮਾਂ ਨੂੰ ਮਿਲ ਸਕਦਾ। ਇਹ ਫੈਸਲਾ ਕਰਦੇ ਹੋਏ ਉਹ ਵੱਖ-ਵੱਖ ਰਹਿਣਾ ਸ਼ੁਰੂ ਕਰ ਦਿੰਦੇ ਨੇ। ਪਰ ਥੋੜ੍ਹਾ ਟਾਈਮ ਲੰਘਦਾ ਕਿ ਬੇਟੀ ਆਪਣੇ ਬਾਪ ਨੂੰ ਮਿਲਣ ਨਹੀਂ ਆਉਂਦੀ ਤੇ ਇਸ ਤੋਂ ਬਾਅਦ ਜਦੋਂ ਉਹ ਬੇਟੀ ਮਿਲਣ ਵਾਸਤੇ ਆਉਂਦੀ ਆ, ਤਾਂ ਉਸਦੇ ਚਿਹਰੇ ਉੱਤੇ ਉਦਾਸੀ ਛਾਈ ਹੁੰਦੀ ਆ। ਪਹਿਲਾਂ ਤਾਂ ਬੇਟੀ ਬਹੁਤ ਜ਼ਿਆਦਾ ਖੁਸ਼ ਹੁੰਦੀ ਸੀ, ਪਰ ਜਦੋਂ ਇਸ ਵਾਰ ਉਹ ਮਿਲਣ ਆਈ ਤਾਂ ਉਸਦੇ ਚਿਹਰੇ ਦੇ ਉੱਤੇ ਬਹੁਤ ਜ਼ਿਆਦਾ ਉਦਾਸੀ ਛਾਈ ਹੋਈ ਸੀ। ਇਸ ਤੋਂ ਬਾਅਦ ਜਦੋਂ ਉਸਦਾ ਪਿਤਾ ਉਸ ਤੋਂ ਪੁੱਛਦਾ ਕਿ ਬੇਟਾ, ਤੇਰੇ ਨਾਲ ਐਸਾ ਕੀ ਹੋਇਆ ਕਿ ਤੂੰ ਇੰਨੀ ਉਦਾਸ ਕਿਉਂ ਹੈ, ਤਾਂ ਜੋ ਲੜਕੀ ਕਹਾਣੀ ਸੁਣਾਉਂਦੀ ਆ, ਤਾਂ ਇਸ ਤੋਂ ਬਾਅਦ ਉਸ ਲੜਕੀ ਦੇ ਪਿਤਾ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਆ ਅਤੇ ਉਹ ਸੋਚਣ ਦੇ ਲਈ ਮਜਬੂਰ ਹੋ ਜਾਂਦਾ ਹੈ ਕਿ ਆਖਰ ਉਸ ਲੜਕੀ ਦੀ ਮਾਂ ਉਹਦੇ ਨਾਲ ਇਸ ਤਰ੍ਹਾਂ ਕਿਵੇਂ ਕਰ ਸਕਦੀ ਹੈ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ। ਅੱਜ ਦੀ ਜੋ ਸੱਚੀ ਘਟਨਾ, ਇਹ ਹਰਿਦੁਆਰ ਦੀ ਹੈ। ਹਰਿਦੁਆਰ ਦੀ ਰਹਿਣ ਵਾਲੀ ਮਹਿਲਾ ਨੇਤਾ, ਜੋ ਕਿ ਭਾਜਪਾ ਦੀ ਇੱਕ ਜ਼ਿਲ੍ਹਾ ਅਧਿਅਕਸ਼ ਦੱਸੀ ਜਾ ਰਹੀ ਹੈ, ਉਸਦਾ ਆਪਣੇ ਪਤੀ ਦੇ ਨਾਲ ਕੁਝ ਗੱਲਾਂ ਨੂੰ ਲੈ ਕੇ ਵਿਵਾਦ ਸ਼ੁਰੂ ਹੋ ਜਾਂਦਾ ਹੈ। ਵਿਵਾਦ ਇੰਨਾ ਜ਼ਿਆਦਾ ਵੱਧ ਜਾਂਦਾ ਕਿ ਇਸ ਤੋਂ ਬਾਅਦ ਉਹ ਪਤੀ ਪਤਨੀ ਦੋਨੋਂ ਜਾਣੇ ਵੱਖ ਹੋਣ ਦਾ ਫੈਸਲਾ ਕਰ ਲੈਂਦੇ ਨੇ। ਪਰ ਜਿਵੇਂ ਹੀ ਉਹ ਫੈਸਲਾ ਕਰਦੇ ਨੇ, ਨਾਲ ਉਹ ਇਹ ਵੀ ਤੈਅ ਕਰਦੇ ਨੇ ਕਿ ਜੋ ਬੇਟੀ ਹੈ, ਉਹ ਆਪਣੀ ਮਾਂ ਦੇ ਨਾਲ ਰਹੇਗੀ ਅਤੇ ਜੋ ਲੜਕਾ ਗਾ, ਉਹ ਆਪਣੇ ਪਿਤਾ ਦੇ ਨਾਲ ਰਹੇਗਾ। ਇਸ ਤੋਂ ਬਾਅਦ ਉਹ ਦੋਨੋਂ ਜਾਣੇ ਵੱਖ-ਵੱਖ ਰਹਿਣਾ ਸ਼ੁਰੂ ਕਰ ਦਿੰਦੇ ਨੇ। ਪਰ ਥੋੜ੍ਹਾ ਟਾਈਮ ਲੰਘਦਾ ਕਿ ਜੋ ਬੇਟੀ ਹੈ, ਉਹ ਆਪਣੇ ਪਿਤਾ ਨੂੰ ਮਿਲਣ ਵਾਸਤੇ ਨਹੀਂ ਆਉਂਦੀ। ਪਹਿਲਾਂ ਤਾਂ ਉਹ ਥੋੜ੍ਹੇ ਟਾਈਮ ਬਾਅਦ ਮਿਲਣ ਵਾਸਤੇ ਆ ਜਾਂਦੀ ਸੀ, ਪਰ ਹੁਣ ਉਹ ਮਿਲਣ ਨਹੀਂ ਆ ਰਹੀ ਸੀ। ਪਿਤਾ ਵੀ ਥੋੜ੍ਹਾ ਜਿਹਾ ਨਾਰਾਜ਼ ਸੀ। ਇਸ ਤੋਂ ਬਾਅਦ ਜਿਵੇਂ ਹੀ ਬੇਟੀ ਘਰ ਬਾਪ ਨੂੰ ਮਿਲਣ ਵਾਸਤੇ ਆਉਂਦੀ ਆ, ਤਾਂ ਪਿਤਾ ਉਹਦੇ ਚਿਹਰੇ ਨੂੰ ਜਦੋਂ ਦੇਖਦਾ ਤਾਂ ਉਹਦੇ ਚਿਹਰੇ ਉੱਤੇ ਇੱਕ ਵੱਖਰੀ ਜਿਹੀ ਉਦਾਸੀ ਛਾਈ ਹੋਈ ਸੀ। ਪਿਤਾ ਨੂੰ ਕੁਝ ਸ਼ੱਕ ਹੁੰਦਾ। ਇਸ ਤੋਂ ਬਾਅਦ ਉਹ ਆਪਣੀ ਬੇਟੀ ਨੂੰ ਪੁੱਛਦਾ ਵੀ ਬੇਟਾ, ਐਸਾ ਕੀ ਹੋਇਆ? ਪਹਿਲਾਂ ਤਾਂ ਤੂੰ ਬਹੁਤ ਜ਼ਿਆਦਾ ਖੁਸ਼ ਹੁੰਦੀ ਸੀ, ਪਰ ਇਸ ਵਾਰ ਤੂੰ ਨਾਰਾਜ਼ ਲੱਗਦੀ ਹੈ। ਬੇਟੀ ਦੀ ਉਮਰ ਤਕਰੀਬਨ 13 ਸਾਲ ਸੀ। ਬੇਟੀ ਪਹਿਲਾਂ ਤਾਂ ਕੁਝ ਦੱਸਦੀ ਨਹੀਂ। ਇਸ ਤੋਂ ਬਾਅਦ ਫਿਰ ਉਹ ਐਸੀ ਘਟਨਾ ਦੱਸਦੀ ਹੈ ਕਿ ਪਿਤਾ ਵੀ ਸੋਚਣ ਦੇ ਲਈ ਮਜਬੂਰ ਹੋ ਜਾਂਦਾ ਕਿ ਆਖਰ ਇੱਕ ਮਾਂ ਆਪਣੀ ਬੇਟੀ ਦੇ ਨਾਲ ਇਸ ਤਰ੍ਹਾਂ ਕਿਵੇਂ ਕਰ ਸਕਦੀ ਹੈ। ਉਹ ਬੇਟੀ ਨੇ ਦੱਸਿਆ ਕਿ ਮੇਰੀ ਮਾਂ ਨੇ ਆਪਣੇ ਆਸ਼ਕ ਦੇ ਨਾਲ ਮਿਲ ਕੇ ਅਤੇ ਇੱਕ ਉਸਦਾ ਫਰੈਂਡ, ਦੋਨਾਂ ਜਣਿਆਂ ਨੂੰ ਮਿਲ ਕੇ ਮੈਨੂੰ ਇੱਕ ਗੱਡੀ ਦੇ ਵਿੱਚ ਲੈ ਕੇ ਜਾਂਦੇ ਨੇ। ਇਸ ਤੋਂ ਬਾਅਦ ਉਹ ਮੇਰੇ ਨਾਲ ਰੇਪ ਕਰਦੇ ਨੇ ਦੋਨੋਂ ਜਾਣੇ ਮਿਲ ਕੇ। ਇਹ ਗੱਲ ਸੁਣਦਿਆਂ ਹੀ ਉਸ ਪਿਤਾ ਦੇ ਰੋਂਗਟੇ ਖੜ੍ਹੇ ਹੋ ਜਾਂਦੇ ਨੇ। ਪਿਤਾ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ। ਫਿਰ ਉਹ ਪੁਲਿਸ ਥਾਣਾ ਆਗਰਾ ਦੇ ਵਿੱਚ ਇੱਕ FIR ਦਰਜ ਕਰਵਾਉਂਦਾ ਅਤੇ ਪੁਲਿਸ ਵੀ ਤੁਰੰਤ ਇਮੀਡੀਏਟਲੀ ਇਸ ਮਾਮਲੇ ਦੇ ਵਿੱਚ ਐਕਸ਼ਨ ਲੈਂਦੀ ਹੈ, ਤੁਰੰਤ ਟੀਮਾਂ ਗਠਿਤ ਕਰਦੀ ਹੈ ਅਤੇ ਦੋਸ਼ੀਆਂ ਨੂੰ ਫੜਨ ਦੇ ਲਈ ਥਾਂ ਥਾਂ 'ਤੇ ਛਾਪੇਮਾਰੀ ਕੀਤੀ ਜਾਂਦੀ ਹੈ। ਪਹਿਲਾਂ ਤਾਂ ਉਹ CCTV ਆਗਰੇ ਦੇ ਵਿੱਚ ਅਤੇ ਬਰਿੰਦਾਵਨ ਦੇ ਵਿੱਚ ਖੰਗਾਲਦੀ ਹੈ, ਕਿਉਂਕਿ ਜਦੋਂ ਉਸ ਲੜਕੀ ਦੇ ਨਾਲ ਇਹ ਕਾਂਡ ਹੋਇਆ ਸੀ, ਇਹ ਰੇਪ ਹੋਇਆ ਸੀ, ਉਸ ਟਾਈਮ ਉਸ ਲੜਕੀ ਨੂੰ ਬਰਿੰਦਾਵਨ ਅਤੇ ਆਗਰੇ ਦੇ ਵਿੱਚ ਲੈ ਕੇ ਜਾਇਆ ਗਿਆ ਸੀ। ਉਹ ਦੋਸ਼ੀ ਉਸ ਲੜਕੀ ਨੂੰ ਅਤੇ ਉਸਦੀ ਮਾਂ ਨੂੰ ਬਰਿੰਦਾਵਨ ਅਤੇ ਆਗਰੇ ਘੁਮਾਉਂਦੇ ਰਹੇ ਅਤੇ ਨਾਲ ਨਾਲ ਇਸ ਤਰ੍ਹਾਂ ਦਾ ਗੰਦਾ ਕੰਮ ਕਰਦੇ ਰਹੇ। ਪਹਿਲਾਂ ਤਾਂ ਉਸ ਲੜਕੀ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਅਤੇ ਨਾਲ ਹੀ ਉਹਨਾਂ ਦੋਸ਼ੀਆਂ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਤੇ ਜਦੋਂ ਉਸ ਲੜਕੀ ਦੀ ਮਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹ ਫਿਰ ਸਾਰੀ ਕਹਾਣੀ ਦੱਸਦੀ ਆ, ਤਾਂ ਪੁਲਿਸ ਦੇ ਵੀ ਕਹਾਣੀ ਸੁਣਨ ਤੋਂ ਬਾਅਦ ਹੋਸ਼ ਉੱਡ ਜਾਂਦੇ ਨੇ। ਉਹ ਦੱਸਦੀ ਹੈ ਕਿ ਮੇਰੀ ਦੋਸਤੀ ਸੁਮਿਤ ਪਟਵਾਲ ਦੇ ਨਾਲ ਹੈ ਅਤੇ ਉਸ ਦਾ ਦੋਸਤ ਸ਼ੁਭਮ, ਇਹ ਦੋਨੋਂ ਜਣੇ ਅਤੇ ਤੀਸਰੀ ਮੈਂ, ਅਸੀਂ ਤਿੰਨਾਂ ਜਣਿਆਂ ਨੇ ਮਿਲ ਕੇ ਇੱਕ ਪਲਾਨ ਕੀਤਾ ਸੀ। ਪਹਿਲਾਂ ਤਾਂ ਉਹ ਉਸ ਲੜਕੀ ਦੀ ਮਾਂ ਦੇ ਨਾਲ ਗੰਦਾ ਕੰਮ ਕਰਦੇ ਨੇ। ਇਸ ਤੋਂ ਬਾਅਦ ਜਿਵੇਂ ਹੀ ਉਹ ਲੜਕੀ ਉਹਨਾਂ ਦੇ ਚੁੰਗਲ ਦੇ ਵਿੱਚ ਫਸ ਜਾਂਦੀ ਹੈ ਤਾਂ ਉਹ ਉਸ ਲੜਕੀ ਨੂੰ ਗੱਡੀ ਦੇ ਵਿੱਚ ਬਿਠਾ ਲੈਂਦੇ ਨੇ, ਉਹਦੇ ਨਾਲ ਛੇੜਖਾਨੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਪਹਿਲਾਂ ਤਾਂ ਲੜਕੀ ਨੂੰ ਲੱਗਦਾ ਕਿ ਇਕੱਲੀ ਛੇੜਖਾਨੀ ਹੀ ਕਰਕੇ ਮੈਨੂੰ ਛੱਡ ਦੇਣਗੇ, ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਇਹ ਜੋ ਦਰਿੰਦੇ ਨੇ ਇਸ ਤੋਂ ਬਾਅਦ ਉਸ ਲੜਕੀ ਦੇ ਨਾਲ ਗੈਂਗ ਰੇਪ ਵੀ ਕਰਨਗੇ। ਉਹ ਲਗਾਤਾਰ ਉਸ ਲੜਕੀ ਦੇ ਨਾਲ ਗੈਂਗ ਰੇਪ ਕਰਦੇ ਨੇ। ਪਹਿਲਾਂ ਤਾਂ ਆਗਰੇ ਦੇ ਵਿੱਚ ਗੈਂਗ ਰੇਪ ਕੀਤਾ ਜਾਂਦਾ, ਇਸ ਤੋਂ ਬਾਅਦ ਫਿਰ ਉਸ ਨੂੰ ਬਰਿੰਦਾਵਨ ਲਿਜਾ ਕੇ ਵੀ ਗੈਂਗ ਰੇਪ ਕੀਤਾ ਜਾਂਦਾ। ਕਈ ਦਿਨ ਲਗਾਤਾਰ ਰੇਪ ਕਰਦੇ ਨੇ, ਪਰ ਉਸ ਦੀ ਮਾਂ ਨੂੰ ਭੋਰਾ ਵੀ ਫਰਕ ਨਹੀਂ ਪੈਂਦਾ। ਉਹਦੀ ਬੱਚੀ ਚੀਕਾਂ ਮਾਰ ਰਹੀ ਸੀ, ਪਰ ਉਸਦੀ ਮਾਂ ਕੋਲ ਖੜ੍ਹੀ ਸੁਣ ਰਹੀ ਸੀ। ਉਸ ਨੂੰ ਇਸ ਗੱਲ ਦਾ ਭੋਰਾ ਵੀ ਅਹਿਸਾਸ ਨਹੀਂ ਸੀ, ਭੋਰਾ ਵੀ ਦਰਦ ਨਹੀਂ ਸੀ। ਇਸ ਤੋਂ ਬਾਅਦ ਤਿੰਨਾਂ ਜਣਿਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਉਸ ਲੜਕੀ ਦਾ ਮੈਡੀਕਲ ਚੈੱਕਅਪ ਕਰਾਇਆ ਜਾਂਦਾ ਅਤੇ ਇਹ ਵੀ ਸਾਬਤ ਹੁੰਦਾ ਕਿ ਵਾਕਿਆ ਹੀ ਉਹਨਾਂ ਦੋਨਾਂ ਦੋਸ਼ੀਆਂ ਨੇ ਉਸ ਲੜਕੀ ਦੇ ਨਾਲ ਗੈਂਗ ਰੇਪ ਕੀਤਾ, ਕਈ ਦਿਨ ਤੱਕ ਕੀਤਾ। ਪੁਲਿਸ ਨੇ ਬਣਦੀਆਂ ਧਾਰਾਵਾਂ ਤਹਿਤ ਮਾਂ ਅਤੇ ਉਸਦੇ ਪ੍ਰੇਮੀ ਅਤੇ ਉਸਦੇ ਦੋਸਤ ਸੁਭਾਸ਼ ਉੱਤੇ, ਤਿੰਨਾਂ ਉੱਤੇ ਪੋਕਸੋ ਐਕਟ ਰਾਹੀਂ ਮਾਮਲਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਤਿੰਨਾਂ ਨੂੰ ਜੇਲ੍ਹ ਵੀ ਭੇਜ ਦਿੱਤਾ ਹੈ। ਸੋ ਦਰਸ਼ਕੋ, ਇਹ ਸੱਚੀ ਘਟਨਾ ਸੁਣਾਉਣ ਦਾ ਸਾਡਾ ਇੱਕੋ ਇੱਕ ਮਕਸਦ ਹੁੰਦਾ ਤਾਂ ਕਿ ਹਰ ਇੱਕ ਘਟਨਾ ਤੋਂ ਕੁਝ ਨਾ ਕੁਝ ਸਿੱਖਿਆ ਜਾ ਸਕੇ। ਆਪਾਂ ਬਹੁਤ ਵਾਰ ਸੁਣਿਆ ਕਿ ਜੋ ਬੱਚੀ ਹੁੰਦੀ ਹੈ, ਜੋ ਬੇਟੀ ਹੁੰਦੀ ਆ, ਉਹ ਆਪਣੀ ਮਾਂ ਕੋਲੇ ਜ਼ਿਆਦਾ ਸੇਫ ਮੰਨੀ ਜਾਂਦੀ ਹੈ ਕਿ ਬਾਪ ਕੋਲੇ ਉਸਨੂੰ ਸੇਫ ਨਹੀਂ ਮੰਨਿਆ ਜਾਂਦਾ। ਪਰ ਇਸ ਕਹਾਣੀ ਨੇ ਸਿੱਧ ਕਰ ਦਿੱਤਾ ਕਿ ਬੱਚੀ ਜ਼ਰੂਰੀ ਨਹੀਂ ਹੈਗਾ ਕਿ ਉਹ ਆਪਣੀ ਮਾਂ ਕੋਲੇ ਸੇਫ ਰਹੇ, ਉਸਦਾ ਬਾਪ ਵੀ ਇਸਨੂੰ ਸੇਫ ਰੱਖ ਸਕਦਾ, ਕਿਉਂਕਿ ਜੇ ਬਾਪ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਆਪਣੇ ਮੋਢਿਆਂ ਉੱਤੇ ਚੱਕ ਸਕਦਾ ਤਾਂ ਇਹਦਾ ਮਤਲਬ ਇਹ ਨਹੀਂ ਕਿ ਹਰ ਬਾਪ ਇਸ ਤਰ੍ਹਾਂ ਦਾ ਕੋਈ ਹਬਸ਼ੀ ਹੋਵੇਗਾ ਜਾਂ ਉਸਦੀ ਗੰਦੀ ਨਿਗਾਹ ਹੋਵੇਗੀ। ਇਹ ਹੋ ਸਕਦਾ ਕਿ ਉਸਦੀ ਮਾਂ ਦੀ ਵੀ ਕੋਈ ਐਸੀ ਗੰਦੀ ਨਿਗਾਹ ਹੋਵੇ ਜੋ ਉਸ ਬੱਚੀ ਦੀ ਜ਼ਿੰਦਗੀ ਬਰਬਾਦ ਕਰ ਦੇਵੇ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਤੁਸੀਂ ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੇ ਸਕਦੇ ਹੋ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਸਕਦੇ ਹੋ। ਸੋ ਮਿਲਦੇ ਹਾਂ ਕਿਸੇ ਨਵੀਂ ਕ੍ਰਾਈਮ News ਦੇ ਨਾਲ, ਤੁਸੀਂ ਦੇਖਦੇ ਰਹੋ Punjab Touch.